ਸੋ ਲੋਕ ਸਭਾ ਹਲਕਾ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਨੇ ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚ ਪਹੁੰਚ ਕੇ ਸਬਜ਼ੀ ਉਤਪਾਦਕਾਂ ਅਤੇ ਵਿਕਰੇਤਾਵਾਂ ਦੇ ਨਾਲ ਗੱਲਬਾਤ ਕੀਤੀ ਹੈ ਅਤੇ ਉਹਨਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ। ਇਸ ਸਮੇਂ ਉਹਨਾਂ ਕਿਹਾ ਕਿ ਕੇਜਰੀਵਾਲ ਇੱਕ ਅਜਿਹੀ ਸੋਚ ਹੈ ਜਿਸ ਨੂੰ ਕੋਈ ਵੀ ਮਿਟਾ ਨਹੀਂ ਸਕਦਾ ਤੇ ਇਸ ਮੌਕੇ ਤੇ ਕਰਮਜੀਤ ਸਿੰਘ ਲੋਕਾਂ ਦੇ ਨਾਲ ਸੈਲਫੀ ਲੈਂਦੇ ਵੀ ਨਜ਼ਰ ਆਏ। ਕਰਮਜੀਤ ਅਨਮੋਲ ਨੇ ਕਿਹਾ ਕਿ ਅੱਜ ਮੈਂ ਸਬਜ਼ੀ ਮੰਡੀ ਦੇ ਵਿੱਚ ਇਹਨਾਂ ਲੋਕਾਂ ਨੂੰ ਮਿਲਣ ਦੇ ਲਈ ਆਇਆ ਤੇ ਇਹਨਾਂ ਨੂੰ ਮਿਲ ਕੇ ਬਹੁਤ ਚੰਗਾ ਲੱਗਾ। ਉਹਨਾਂ ਨੇ ਮੇਰਾ ਬਹੁਤ ਸਵਾਗਤ ਕੀਤਾ ਹੈ। ਸੋ ਕੇਜਰੀਵਾਲ ਇੱਕ ਸੋਚ ਹੈ ਜਿਸ ਨੂੰ ਕੋਈ ਮਿਟਾ ਨਹੀਂ ਸਕਦਾ, ਇਸ ਦਾ ਜਵਾਬ ਲੋਕ ਵੋਟ ਦੇ ਕੇ ਦੇਣਗੇ।
ਬਹੁਤ ਚੰਗਾ ਅ, ਮਿਲ ਰਿਹਾ ਜੀ, ਬਹੁਤ ਸਵਾਗਤ ਕੀਤਾ ਔਰ ਬਹੁਤ ਪਿਆਰ ਸਤਿਕਾਰ ਦੇ ਨਾਲ ਮਿਲ ਰਹੇ ਨੇ ਔਰ ਬੜਾ ਚੰਗਾ ਲੱਗਿਆ। ਜੇ ਗੱਲ ਕਰੀਏ, ਪਹਿਲਾਂ ਵੀ ਕਿਹਾ ਜੀ, ਇਹ ਮੁਕਾਬਲਾ ਜਿਹੜਾ ਆਪਣੇ ਆਪ ਨਾਲ ਹੀ ਹੈ, ਜਿਹੜਾ ਪਹਿਲਾਂ ਜਿਵੇਂ ਵੋਟ ਬੈਂਕ ਸੀਗਾ ਉਸ ਤੋਂ ਵਧਾਉਣਾ ਇਸ ਵਾਰੀ ਆਮ ਆਦਮੀ ਪਾਰਟੀ ਦਾ। ਦੇਖੋ ਜੀ, ਜਿਹੜੀ ਪਾਰਟੀ ਨੇ ਪੰਜਾਬ ਲਈ ਗਲਤ ਕੀਤਾ ਉਹ ਤਾਂ ਫਿਰ ਉਹਦਾ ਵਿਰੋਧ ਹੁੰਦਾ ਹੀ ਹੈ। ਕਿਸੇ ਵਿਅਕਤੀ ਵਿਸ਼ੇਸ਼ ਦਾ ਨਹੀਂ ਹੈ, ਪਾਰਟੀ ਦਾ ਵਿਰੋਧ ਹੈ ਜੀ। ਜਿਹੜੇ ਪਾਰਟੀਆਂ ਨੇ, ਸਾਡੇ ਸਰਕਾਰ ਨੇ ਸਭ ਮਾੜੀਆਂ ਨੀਤੀਆਂ ਉਹਨਾਂ ਦੀਆਂ, ਸਾਡੇ ਨਾਲ ਧੱਕਾ ਕੀਤਾ ਪੰਜਾਬ ਨਾਲ, ਉਸ ਪਾਰਟੀ ਦਾ ਵਿਰੋਧ ਹੋਣਾ ਲਾਜ਼ਮੀ ਹੈ। ਦੇਖੋ ਜੀ, ਪਰ ਅ, ਗੱਲ ਇਹ ਹੈ ਵੀ ਕੇਜਰੀਵਾਲ ਸਾਹਿਬ ਨੂੰ ਉਹ ਇੱਕ ਵਿਅਕਤੀ ਨੂੰ ਅੰਦਰ ਡੱਕ ਸਕਦੇ ਆ, ਕੇਜਰੀਵਾਲ ਸਾਹਿਬ ਦੀ ਸੋਚ ਨੂੰ ਨਹੀਂ ਡੱਕ ਸਕਦੇ। ਜਿਹੜੀ ਉਹ ਸੋਚ ਹੈ ਪੂਰੇ ਮੁਲਕ ਦੇ ਵਿੱਚ ਫੈਲ ਚੁੱਕੀ ਹੈ ਔਰ ਪੂਰੇ ਮੁਲਕ ਦੇ ਵਿੱਚ ਲੋਕ ਜਾਗਰੂਕ ਹੋ ਚੁੱਕੇ ਨੇ ਤੇ ਇਹਦਾ ਜਵਾਬ ਵੋਟਾਂ ਰਾਹੀਂ ਲੋਕ ਦੇਣਗੇ, ਜ਼ੁਲਮ ਦਾ ਜਵਾਬ ਵੋਟ ਨਾਲ।